ਛੁੱਟੀਆਂ ਦਾ ਕੰਮ,ਵਿਸ਼ਾ ਗਣਿਤ, ਜਮਾਤ ਦੂਜੀ, ਵਰਕਸ਼ੀਟ ਨੰਬਰ ਇੱਕ। ਪਹਿਲਾ ਸਵਾਲ, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਨਾਲ ਮਿਲਾਨ ਕਰੋ। ਪਹਿਲੇ ਨੰਬਰ ਤੇ ਦਸ ਰੁਪਏ ਦੇ ਤਿੰਨ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਤੀਹ ਰੁਪਏ ਹੈ। ਇਸ ਨੂੰ ਅਸੀਂ ਸੰਖਿਆ ਤੀਹ ਨਾਲ ਮਿਲਾਵਾਂਗੇ। ਦੂਜੇ ਨੰਬਰ ਤੇ ਦਸ ਰੁਪਏ ਦੇ ਨੌਂ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਨੱਬੇ ਰੁਪਏ ਹੈ। ਇਸ ਨੂੰ ਅਸੀਂ ਸੰਖਿਆ ਨੱਬੇ ਨਾਲ ਮਿਲਾਵਾਂਗੇ। ਤੀਜੇ ਨੰਬਰ ਤੇ ਦਸ ਰੁਪਏ ਦੇ ਸੱਤ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਸੱਤਰ ਰੁਪਏ ਦੇ ਬਰਾਬਰ ਹੈ। ਇਸ ਨੂੰ ਅਸੀਂ ਸੰਖਿਆ ਸੱਤਰ ਨਾਲ ਮਿਲਾਵਾਂਗੇ। ਸਵਾਲ ਨੰਬਰ ਦੋ, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਤੇ ਚੱਕਰ ਲਗਾਓ। ਪਹਿਲੇ ਨੰਬਰ ਤੇ ਦਸ ਰੁਪਏ ਦੇ ਤਿੰਨ ਨੋਟ ਅਤੇ ਇੱਕ ਇੱਕ ਰੁਪਏ ਦੇ ਦੋ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਬੱਤੀ ਰੁਪਏ ਬਣ ਗਿਆ। ਅਸੀਂ ਇਸ ਦੇ ਸਾਹਮਣੇ ਦਿੱਤੀਆਂ ਸੰਖਿਆਵਾਂ ਵਿੱਚੋਂ ਸੰਖਿਆ ਬੱਤੀ ਤੇ ਚੱਕਰ ਲਗਾਵਾਂਗੇ। ਦੂਜੇ ਨੰਬਰ ਤੇ ਦਸ ਰੁਪਏ ਦੇ ਛੇ ਨੋਟ ਅਤੇ ਇੱਕ ਰੁਪਏ ਦਾ ਇੱਕ ਨੋਟ ਦਿੱਤਾ ਗਿਆ ਹੈ, ਜਿਨ੍ਹਾਂ ਦਾ ਮੁੱਲ ਇਕਾਹਠ ਬਣ ਗਿਆ। ਹੁਣ ਅਸੀਂ ਇਸ ਦੇ ਸਾਹਮਣੇ ਸੰਖਿਆ ਇਕਾਹਠ ਤੇ ਚੱਕਰ ਲਗਾਵਾਂਗੇ। ਤੀਜੇ ਨੰਬਰ ਤੇ ਦਸ ਰੁਪਏ ਦੇ ਸੱਤ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਸੱਤਰ ਰੁਪਏ ਹੈ। ਅਸੀਂ ਇਹਨਾਂ ਨੋਟਾਂ ਦੇ ਸਾਹਮਣੇ ਦਿੱਤੀਆਂ ਸੰਖਿਆਵਾਂ ਵਿੱਚੋਂ ਸੰਖਿਆ ਸੱਤਰ ਤੇ ਚੱਕਰ ਲਗਾਵਾਂਗੇ। ਸਵਾਲ ਨੰਬਰ ਤਿੰਨ, ਕਰੰਸੀ ਨੋਟਾਂ ਦੇ ਮੁੱਲ ਅਨੁਸਾਰ ਸਹੀ ਸੰਖਿਆ ਉੱਪਰ ਠੀਕ ਦਾ ਨਿਸ਼ਾਨ ਅਤੇ ਗਲਤ ਉੱਤਰ ਤੇ ਕ੍ਰਾਸ ਦਾ ਨਿਸ਼ਾਨ ਲਗਾਓ। ਪਹਿਲੇ ਨੰਬਰ ਤੇ ਬਾਕਸ ਵਿੱਚ ਦਸ ਰੁਪਏ ਦੇ ਚਾਰ ਨੋਟ ਅਤੇ ਇੱਕ ਇੱਕ ਰੁਪਏ ਦੇ ਚਾਰ ਨੋਟ ਦਿੱਤੇ ਗਏ ਹਨ। ਇਹਨਾਂ ਦਾ ਮੁੱਲ ਚੁਤਾਲੀ ਬਣੇਗਾ, ਪਰ ਬਾਕਸ ਵਿੱਚ ਮੁੱਲ ਅੱਠ ਰੁਪਏ ਲਿਖਿਆ ਹੈ, ਜੋ ਕਿ ਗਲਤ ਹੈ। ਇਸ ਲਈ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਸੈਕੰਡ ਪਾਰਟ ਵਿੱਚ ਦਸ ਰੁਪਏ ਦੇ ਦੋ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਵੀਹ ਰੁਪਏ ਬਣ ਗਿਆ, ਪਰ ਬਾਕਸ ਵਿੱਚ ਮੁੱਲ ਤੀਹ ਰੁਪਏ ਲਿਖਿਆ ਗਿਆ ਹੈ। ਇਸ ਲਈ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਤੀਜੇ ਪਾਰਟ ਵਿੱਚ ਦਸ ਰੁਪਏ ਦੇ ਚਾਰ ਨੋਟ ਅਤੇ ਇੱਕ ਇੱਕ ਰੁਪਏ ਦੇ ਚਾਰ ਨੋਟ ਦਿੱਤੇ ਗਏ ਹਨ, ਜਿਨ੍ਹਾਂ ਦਾ ਮੁੱਲ ਚੁਤਾਲੀ ਰੁਪਏ ਬਣ ਗਿਆ, ਪਰ ਬਾਕਸ ਵਿੱਚ ਨੋਟਾਂ ਦਾ ਮੁੱਲ ਤਰਤਾਲੀ ਲਿਖਿਆ ਗਿਆ ਹੈ, ਜੋ ਕਿ ਗਲਤ ਹੈ। ਇਸ ਲਈ ਅਸੀਂ ਕ੍ਰਾਸ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਚਾਰ, ਦਹਾਈਆਂ ਇਕਾਈਆਂ ਦੇ ਸਮੂਹ ਅਨੁਸਾਰ ਗਿਣੋ ਅਤੇ ਸੰਖਿਆ ਨੂੰ ਅੰਕਾਂ ਅਤੇ ਸ਼ਬਦਾਂ ਵਿੱਚ ਲਿਖੋ। ਫਸਟ ਪਾਰਟ ਵਿੱਚ ਦਸ ਰੁਪਏ ਦੇ ਚਾਰ ਨੋਟ ਦਿੱਤੇ ਗਏ ਹਨ, ਜੋ ਚਾਰ ਦਹਾਈਆਂ ਦੇ ਬਰਾਬਰ ਹਨ। ਇਸ ਵਿੱਚ ਜ਼ੀਰੋ ਇਕਾਈਆਂ ਹਨ। ਸੰਖਿਆ ਚਾਲੀ ਬਣੇਗੀ। ਇਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਸੈਕੰਡ ਪਾਰਟ ਵਿੱਚ ਦਸ ਰੁਪਏ ਦੇ ਚਾਰ ਨੋਟ ਚਾਰ ਦਹਾਈਆਂ ਦੇ ਬਰਾਬਰ ਹਨ ਅਤੇ ਇੱਕ ਇੱਕ ਰੁਪਏ ਦੇ ਦੋ ਨੋਟ ਦੋ ਇਕਾਈਆਂ ਦੇ ਬਰਾਬਰ ਹਨ, ਜਿਨ੍ਹਾਂ ਤੋਂ ਮਿਲ ਕੇ ਸੰਖਿਆ ਬਿਆਲੀ ਬਣੇਗੀ। ਇਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਤੀਜੇ ਨੰਬਰ ਤੇ ਦਸ ਰੁਪਏ ਦੇ ਪੰਜ ਨੋਟ ਪੰਜ ਦਹਾਈਆਂ ਦੇ ਬਰਾਬਰ ਹਨ। ਇੱਕ ਇੱਕ ਰੁਪਏ ਦੇ ਦੋ ਨੋਟ ਦੋ ਇਕਾਈਆਂ ਦੇ ਬਰਾਬਰ ਹਨ। ਇਹਨਾਂ ਤੋਂ ਮਿਲ ਕੇ ਸੰਖਿਆ ਬਵੰਜਾ ਬਣੇਗੀ, ਜਿਸ ਨੂੰ ਅਸੀਂ ਸ਼ਬਦਾਂ ਵਿੱਚ ਲਿਖਾਂਗੇ। ਸਵਾਲ ਨੰਬਰ ਪੰਜ, ਕ੍ਰਮ ਅਨੁਸਾਰ ਲਿਖੋ। ਪਹਿਲੇ ਨੰਬਰ ਤੇ ਦਿੱਤੀਆਂ ਸੰਖਿਆਵਾਂ ਬੱਤੀ, ਇਕੱਤੀ, ਚੌਂਤੀ ਅਤੇ ਤੇਤੀ ਨੂੰ ਅਸੀਂ ਸਹੀ ਕ੍ਰਮ ਅਨੁਸਾਰ ਲਿਖਾਂਗੇ, ਇਕੱਤੀ, ਬੱਤੀ, ਤੇਤੀ, ਚੌਂਤੀ। ਦੂਜੇ ਨੰਬਰ ਤੇ ਦਿੱਤੀਆਂ ਸੰਖਿਆਵਾਂ ਸੱਠ, ਸਤਵੰਜਾ, ਅਠਵੰਜਾ ਅਤੇ ਇਕਾਹਠ ਨੂੰ ਅਸੀਂ ਸਹੀ ਕ੍ਰਮ ਵਿੱਚ ਲਿਖਾਂਗੇ ਸਤਵੰਜਾ, ਅਠਵੰਜਾ, ਸੱਠ, ਇਕਾਹਠ। ਤੀਜੇ ਨੰਬਰ ਤੇ ਛਿਆਸੀ, ਪਚਾਸੀ, ਤਿਰਾਸੀ, ਚੁਰਾਸੀ ਨੂੰ ਅਸੀਂ ਸਹੀ ਕ੍ਰਮ ਅਨੁਸਾਰ ਲਿਖਾਂਗੇ ਤਿਰਾਸੀ, ਚੁਰਾਸੀ, ਪਚਾਸੀ, ਛਿਆਸੀ। ਸਵਾਲ ਨੰਬਰ ਛੇ, ਬਿਲਕੁਲ ਪਹਿਲਾਂ, ਬਿਲਕੁਲ ਬਾਅਦ ਅਤੇ ਵਿਚਕਾਰਲੀ ਸੰਖਿਆ ਲਿਖੋ। ਤੀਹ ਤੋਂ ਪਹਿਲਾਂ ਉਨੱਤੀ ਆਵੇਗਾ, ਉਣੱਤਰ ਤੋਂ ਬਾਅਦ ਸੱਤਰ ਆਵੇਗਾ, ਪਚਾਨਵੇਂ ਅਤੇ ਸਤਾਨਵੇਂ ਦੇ ਵਿਚਕਾਰ ਛਿਆਨਵੇਂ ਆਵੇਗਾ। ਸਵਾਲ ਨੰਬਰ ਸੱਤ, ਕਰੰਸੀ ਨੋਟਾਂ ਦੇ ਵੱਧ ਮੁੱਲ ਵਾਲੇ ਖਾਨੇ ਵਿੱਚ ਠੀਕ ਦਾ ਨਿਸ਼ਾਨ ਲਗਾਓ। ਫਸਟ ਬਾਕਸ ਵਿੱਚ ਉੱਪਰ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਲਈ ਅਸੀਂ ਇਹਨਾਂ ਤੇ ਠੀਕ ਦਾ ਨਿਸ਼ਾਨ ਲਗਾਵਾਂਗੇ। ਸੈਕੰਡ ਬਾਕਸ ਵਿੱਚ ਵੀ ਉੱਪਰ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਹਨਾਂ ਤੇ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਤੀਜੇ ਬਾਕਸ ਵਿੱਚ ਵੀ ਉੱਪਰ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਹਨਾਂ ਉੱਪਰ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਅੱਠ, ਕਰੰਸੀ ਨੋਟਾਂ ਦੇ ਸਭ ਤੋਂ ਵੱਧ ਮੁੱਲ ਵਾਲੇ ਖਾਨੇ ਹੇਠਾਂ ਠੀਕ ਦਾ ਨਿਸ਼ਾਨ ਲਗਾਓ। ਫਸਟ ਪਾਰਟ ਵਿੱਚ ਤੀਜੇ ਨੰਬਰ ਤੇ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਉੱਪਰ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਸੈਕੰਡ ਪਾਰਟ ਵਿੱਚ ਪਹਿਲੇ ਨੰਬਰ ਤੇ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਇਸ ਉੱਪਰ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਤੀਜੇ ਪਾਰਟ ਵਿੱਚ ਦੂਜੇ ਨੰਬਰ ਤੇ ਦਿੱਤੇ ਨੋਟਾਂ ਦਾ ਮੁੱਲ ਜ਼ਿਆਦਾ ਹੈ, ਅਸੀਂ ਇਸ ਉੱਪਰ ਠੀਕ ਦਾ ਨਿਸ਼ਾਨ ਲਗਾਵਾਂਗੇ। ਸਵਾਲ ਨੰਬਰ ਨੌਂ, ਵਾਰ-ਵਾਰ ਜੋੜ ਕੇ ਲਿਖੋ। ਫਸਟ ਬਾਕਸ ਵਿੱਚ ਦਿੱਤੀਆਂ ਪੈਨਸਲਾਂ ਨੂੰ ਅਸੀਂ ਜੋੜਾਂਗੇ ਦੋ, ਚਾਰ, ਛੇ, ਅੱਠ। ਦੂਜੇ ਨੰਬਰ ਤੇ ਤਾਰਿਆਂ ਨੂੰ ਅਸੀਂ ਜੋੜਾਂਗੇ ਪੰਜ, ਦਸ, ਪੰਦਰਾਂ। ਤੀਜੇ ਨੰਬਰ ਤੇ ਕਾਰ ਦੇ ਟਾਇਰਾਂ ਨੂੰ ਅਸੀਂ ਜੋੜਾਂਗੇ ਚਾਰ, ਅੱਠ, ਬਾਰਾਂ। ਸਵਾਲ ਨੰਬਰ ਦਸ, ਹੇਠਾਂ ਦਿਖਾਏ ਕਰੰਸੀ ਨੋਟਾਂ ਤੇ ਸਿੱਕਿਆਂ ਦੇ ਸਮੂਹ ਦਾ ਮੁੱਲ ਲਿਖੋ। ਫਸਟ ਪਾਰਟ ਵਿੱਚ ਇੱਕ ਰੁਪਏ ਦਾ ਇੱਕ ਨੋਟ ਅਤੇ ਦੋ ਰੁਪਏ ਦਾ ਇੱਕ ਸਿੱਕਾ ਦਿੱਤਾ ਗਿਆ ਹੈ, ਜਿਨ੍ਹਾਂ ਦਾ ਮੁੱਲ ਤਿੰਨ ਰੁਪਏ ਬਣੇਗਾ। ਇਸ ਦੇ ਸਾਹਮਣੇ ਅਸੀਂ ਸੰਖਿਆ ਤਿੰਨ ਲਿਖਾਂਗੇ। ਦੂਜੇ ਨੰਬਰ ਤੇ ਦੋ ਰੁਪਏ ਅਤੇ ਪੰਜ ਰੁਪਏ ਦਾ ਸਿੱਕਾ ਦਿੱਤਾ ਗਿਆ ਹੈ, ਜਿਨ੍ਹਾਂ ਦਾ ਮੁੱਲ ਸੱਤ ਰੁਪਏ ਬਣੇਗਾ। ਇਸ ਸਾਹਮਣੇ ਅਸੀਂ ਸੰਖਿਆ ਸੱਤ ਲਿਖਾਂਗੇ। ਤੀਜੇ ਨੰਬਰ ਤੇ ਇੱਕ ਰੁਪਏ ਦਾ ਨੋਟ, ਦੋ ਰੁਪਏ ਦਾ ਸਿੱਕਾ ਅਤੇ ਪੰਜ ਰੁਪਏ ਦਾ ਸਿੱਕਾ ਦਿੱਤਾ ਗਿਆ ਹੈ, ਜਿਨ੍ਹਾਂ ਦਾ ਮੁੱਲ ਅੱਠ ਰੁਪਏ ਹੋਵੇਗਾ। ਇਸ ਸਾਹਮਣੇ ਅਸੀਂ ਸੰਖਿਆ ਅੱਠ ਲਿਖਾਂਗੇ। ਸਵਾਲ ਨੰਬਰ ਗਿਆਰਾਂ, ਦਿੱਤੀ ਆਕ੍ਰਿਤੀ ਦੇ ਤਲ, ਕਿਨਾਰੇ ਅਤੇ ਸਿਖਰ ਲਿਖੋ। ਘਣ ਦੇ ਤਲ ਛੇ, ਕਿਨਾਰੇ ਬਾਰਾਂ, ਸਿਖਰ ਅੱਠ ਹੁੰਦੇ ਹਨ। ਵੇਲਣ ਦੇ ਤਲ ਤਿੰਨ, ਕਿਨਾਰੇ ਦੋ, ਸਿਖਰ ਜ਼ੀਰੋ ਹੁੰਦੇ ਹਨ। ਚੱਕਰ ਦਾ ਇੱਕ ਤਲ, ਕਿਨਾਰੇ ਜ਼ੀਰੋ ਅਤੇ ਸਿਖਰ ਜ਼ੀਰੋ ਹੁੰਦੇ ਹਨ। ਸਵਾਲ ਨੰਬਰ ਬਾਰਾਂ, ਨਮੂਨਾ ਅੱਗੇ ਵਧਾਓ ਅਤੇ ਪੂਰਾ ਕਰੋ। ਫਸਟ ਪਾਰਟ ਵਿੱਚ ਸਿੱਧੀ ਟੀ ਅਤੇ ਪੁੱਠੀ ਟੀ ਵਾਰ-ਵਾਰ ਰਿਪੀਟ ਹੋ ਰਹੇ ਹਨ। ਸਿੱਧੀ ਟੀ ਤੋਂ ਬਾਅਦ ਪੁੱਠੀ ਟੀ ਆਵੇਗੀ। ਸੈਕੰਡ ਪਾਰਟ ਵਿੱਚ ਤਿਕੋਣ ਅਤੇ ਵਰਗ ਵਾਰ-ਵਾਰ ਰਿਪੀਟ ਹੋ ਰਹੇ ਹਨ। ਵਰਗ ਤੋਂ ਬਾਅਦ ਤਿਕੋਣ ਆਵੇਗੀ। ਤੀਜੇ ਪਾਰਟ ਵਿੱਚ ਦੋ, ਚਾਰ, ਉਸ ਤੋਂ ਬਾਅਦ ਛੇ ਆਵੇਗਾ।
ਸਵਾਲ ਨੰਬਰ ਤੇਰਾਂ, ਬੋਰਡ ਦੀ ਲੰਬਾਈ ਲਗਭਗ ਕਿੰਨੀਆਂ ਗਿੱਠਾਂ ਦੇ ਬਰਾਬਰ ਹੋਵੇਗੀ? ਬੋਰਡ ਦੀ ਲੰਬਾਈ ਲਗਭਗ ਤਿੰਨ ਗਿੱਠਾਂ ਦੇ ਬਰਾਬਰ ਹੋਵੇਗੀ। ਸਭ ਤੋਂ ਹਲਕੀ ਵਸਤੂ ਹੇਠ ਠੀਕ ਦਾ ਨਿਸ਼ਾਨ ਲਗਾਓ। ਤੀਜੇ ਨੰਬਰ ਤੇ ਦਿੱਤੀ ਵਸਤੂ ਸਭ ਤੋਂ ਹਲਕੀ ਹੈ, ਇਸ ਹੇਠਾਂ ਅਸੀਂ ਠੀਕ ਦਾ ਨਿਸ਼ਾਨ ਲਗਾਵਾਂਗੇ। ਥਰਡ ਪਾਰਟ, ਉਸ ਬਰਤਨ ਤੇ ਚੱਕਰ ਲਗਾਓ ਜਿਸ ਵਿੱਚ ਸਭ ਤੋਂ ਘੱਟ ਪਾਣੀ ਆਵੇਗਾ। ਦੂਜੇ ਨੰਬਰ ਤੇ ਦਿੱਤੀ ਕੌਲੀ ਵਿੱਚ ਸਭ ਤੋਂ ਘੱਟ ਪਾਣੀ ਆਵੇਗਾ, ਇਸ ਲਈ ਅਸੀਂ ਇਸ ਉੱਪਰ ਚੱਕਰ ਲਗਾਵਾਂਗੇ। ਸਵਾਲ ਨੰਬਰ ਚੌਦਾਂ, ਕੈਲੰਡਰ ਅਨੁਸਾਰ ਪ੍ਰਸ਼ਨਾਂ ਦੇ ਉੱਤਰ ਦਿਓ। ਫਸਟ, ਦਿਖਾਇਆ ਮਹੀਨਾ ਸਾਲ ਦਾ ਕਿੰਨਵਾਂ ਮਹੀਨਾ ਹੈ? ਜੂਨ ਦਾ ਮਹੀਨਾ ਸਾਲ ਦਾ ਛੇਵਾਂ ਮਹੀਨਾ ਹੁੰਦਾ ਹੈ। ਇਸ ਮਹੀਨੇ ਵਿੱਚ ਕਿੰਨੇ ਐਤਵਾਰ ਹਨ? ਪੰਜ। ਮੰਗਲਵਾਰ ਹਫ਼ਤੇ ਦਾ ਕਿਹੜਾ ਦਿਨ ਹੈ? ਤੀਜਾ। ਸਵਾਲ ਨੰਬਰ ਪੰਦਰਾਂ, ਦਿਖਾਈ ਗਈ ਤਸਵੀਰ ਅਨੁਸਾਰ ਪ੍ਰਸ਼ਨਾਂ ਦੇ ਉੱਤਰ ਦਿਓ। ਫਸਟ, ਪੱਤਾ ਗੋਭੀ ਦੀ ਗਿਣਤੀ ਛੇ ਹੈ। ਕਿਹੜੀ ਸਬਜ਼ੀ ਦੀ ਗਿਣਤੀ ਸਭ ਤੋਂ ਘੱਟ ਹੈ? ਪੱਤਾ ਗੋਭੀ। ਸਾਰੀਆਂ ਸਬਜ਼ੀਆਂ ਦੀ ਗਿਣਤੀ ਕਿੰਨੀ ਹੈ? ਤੇਈ।
Thank you for watching. Video को लाइक करें, चैनल को सब्सक्राइब करें।